ਤਰ੍ਹਾਂ ਕੋਈ ਸ਼ਾਰਟ ਸਰਕਟ ਨਾ ਹੋਵੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਇਹ ਬੰਨ੍ਹ ਦੇ ਅੰਦਰ ਪਾਣੀ ਦੀ ਮਾਤਰਾ ਜਿਹੜੀ ਉਹ ਵੱਧਦੀ ਜਾ ਰਹੀ ਹੈ। ਜੇ ਕਿਸੇ ਕਾਰਨ ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਕੋਈ
ਬਹੁਤ ਮਾੜੇ ਹਾਲਾਤ ਹੋ ਗਏ ਨਾ।
ਲਾਈਟ ਬੰਦ ਹੋ ਗਈ, ਆਪਾਂ ਨੂੰ ਪਤਾ ਹੈ ਕਿ ਫਾਲਟ ਪੈ ਗਿਆ ਤੇ ਫਿਰ ਪਾਣੀ।
ਹਾਂਜੀ ਵੀਰ, ਬਾਹਰ ਲੈ ਕੇ ਚੱਲੇ ਹੁਣ? ਕਿੰਨਾ ਕੁ ਪਾਣੀ ਵੱਧ ਗਿਆ?
ਮਹਿਕਮੇ ਵੱਲੋਂ ਅਨਾਊਂਸਮੈਂਟ ਕਰਵਾਈ ਗਈ ਹੈ ਕਿ ਜਿਹਨਾਂ
ਹਾਂ, ਦੇਖ ਰਹੇ ਜੋ ਤੁਸੀਂ, ਹੜ੍ਹ ਦਾ ਪਾਣੀ ਜਿਹੜਾ ਉਹ ਵਗ ਰਿਹਾ। ਪਿੰਡ ਫੱਤੇਵਾਲੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਆ। ਆਹ ਸੜਕ ਦੇ ਉੱਪਰੋਂ ਦੀ ਜਿਹੜਾ ਵਗਣਾ ਸ਼ੁਰੂ ਹੋ ਗਿਆ।
ਬੇਨਤੀ ਹੈ।
ਬਰਸਾਤ ਜਿਹੜੀ ਉਹ ਨਿਰੰਤਰ ਜਿਹੜੀ ਉਹ ਪੈ ਰਹੀ ਆ। ਇਹ ਹਾਲਾਤ ਜਿਹੜੇ ਉਹ ਦਿਨ ਪ੍ਰਤੀ ਦਿਨ ਝੱਟ ਤੋਂ ਝੱਟ ਜਿਹੜਾ ਉਹ ਮੁਸ਼ਕਲ ਹੁੰਦੇ ਜਾ ਰਹੇ ਆ। ਇਹਨਾਂ ਲੋਕਾਂ ਦੀਆਂ, ਹੜ੍ਹ ਪੀੜਤ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਵੱਧਦੀਆਂ ਨਜ਼ਰ ਆ ਰਹੀਆਂ ਵਾ ਘਟਣ ਦੀ ਬਜਾਏ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਮਹੀਨੇ ਤਿਆਰੀ ਅੱਜ ਦਾ ਹੈ।
ਜੀ ਜੀ ਹਾਂਜੀ।
ਜਿੰਨੇ ਪਰਿਵਾਰ ਜਾਂਦੇ ਨੇ, ਖਾਣ ਪੀਣ ਦਾ, ਬੱਚੇ ਜ਼ਿਆਦੇ ਨੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਸਾਰਾ ਆਪਾਂ ਦਿੱਤਾ ਹੋਇਆ।
ਜੀ। ਕੋਈ ਬੇਫਿਕਰ ਬੇਫਿਕਰ।
ਡੀਐਫਐਸਸੀ ਨੂੰ ਹੁਕਮ ਹੈ, ਡੀਸੀ ਮੈਡਮ ਵੱਲੋਂ, ਉੱਤੋਂ ਵੀ ਸਰਕਾਰ ਵੱਲੋਂ ਵੀ।
ਹਾਂਜੀ ਹਾਂਜੀ। ਸਰ ਪਤਾ ਜੀ।
ਰਾਤੋਂ ਰਾਤ ਮੈਨੂੰ ਸਾਰਾ ਸਮਾਨ ਉੱਥੇ ਚਾਹੀਦਾ ਜਿੱਥੇ ਆਪਣੇ ਉਹ, ਠੀਕ ਹੈ?
ਹੋ ਜਾਏਗਾ ਸਰ, ਹੋ ਜਾਏਗਾ।
ਲੱਗੋ ਤੁਸੀਂ, ਇੱਥੇ ਨਾ ਖੜੋ, ਚਾਹੇ ਆਪਦਾ ਫੋਨ ਕਰਕੇ ਥੱਲੋਂ ਹੋਰ ਨੂੰ ਕਰ ਲਓ, ਕੰਟਰੈਕਟਰ ਨੂੰ ਕਹਿ ਕੇ ਆਪਦਾ ਸਾਰਾ ਸਮਾਨ ਲਵਾ ਲਓ।
ਕਿੱਥੇ ਸਰ ਭੇਜਣਾ ਦੱਸੋ ਜੀ।
ਆਪਾਂ ਸਕੂਲ ਕਰ ਰਹੇ ਹਾਂ, ਕਿੱਥੇ ਕਰ ਰਹੇ ਹਾਂ ਸੈਂਟਰ, ਕਿੱਥੇ? ਦਾਣਾ ਮੰਡੀ ਕਰ ਰਹੇ ਹਾਂ।
ਮੰਡੀ। ਮਾਰਕੀਟ
ਦਾਣਾ ਮੰਡੀ, ਦਾਣਾ ਮੰਡੀ
ਦਾਣਾ ਮੰਡੀ ਉਹ ਸੇਫ ਰਹੇਗਾ, ਉੱਥੇ 5-6 ਦਿਨ ਨਿਕਲ ਸਕਦੇ ਆ।
ਦਾਣਾ ਮੰਡੀ ਸ਼ਹਿਰ ਵਾਲੀ ਜੀ?
ਕੈਂਟ ਕੈਂਟ
ਕੈਂਟ ਵਾਲੀ। ਕੈਂਟ ਵਾਲੀ,
ਕੈਂਟ ਵਾਲੀ, ਕੈਂਟ ਵਾਲੀ, ਕੈਂਟ ਵਾਲੀ।
ਵਾਲੀ, ਹਾਂ ਕਰਾਓ ਉੱਥੇ, ਮਾਰੋ ਫੋਨ, ਉੱਥੇ ਰਾਸ਼ਨ ਸਾਰਾ ਚਾਹੀਦਾ।
ਠੀਕ ਹੈ, ਕਰ ਦੇਣਾ ਕਰਾ ਠੀਕ।
ਫੈਮਿਲੀਜ਼ ਪਹੁੰਚਣ ਤੋਂ ਪਹਿਲਾਂ ਸਮਾਨ ਚਾਹੀਦਾ ਉੱਥੇ।
ਮੰਡੀ ਚੋਂ ਕੌਣ ਹੈ? ਡੀਐਮਓ ਕੋਲ ਦਾ ਹੈ ਕੋਈ?
ਮਾਰਕੀਟ ਕਮੇਟੀ ਵਾਲੇ ਆਓ ਜੀ।
ਸੈਕਟਰੀ ਮਾਰਕੀਟ ਕਮੇਟੀ ਕਿੱਥੇ ਹੈ? ਹਾਂਜੀ, ਪਾਣੀ ਦਾ ਪ੍ਰਬੰਧ ਕੀ ਹੈ ਤੁਹਾਡਾ?
ਸਰ ਉੱਥੇ ਟੈਂਕਰ ਲਾ ਦਿੰਦੇ ਜੀ ਆਪਾਂ।
ਕਿੱਥੇ ਟੈਂਕਰ?
ਦੋ ਲਾ ਦਿੰਦੇ।
ਦੋ ਟੈਂਕਰ ਨਾਲ ਉੱਥੇ, ਐਵੇਂ ਨਹੀਂ ਵੀ ਟੈਂਕਰ ਤੋਂ ਬੰਦੇ ਚੁੱਭੀ ਲਾ ਲਾ ਕਰ ਰਹੇ ਨੇ। ਟੈਂਕਰ ਨਾਲ ਜਿਹੜਾ ਤੁਹਾਡਾ ਆਪਣੇ ਹੁੰਦਾ ਹੈ ਪਾਣੀ ਦੀ ਭਰਨ ਵਾਲੀ, ਨਾਲ ਗਲਾਸ, ਠੀਕ ਹੈ?
ਬੀਡੀਪੀਓ ਨੂੰ ਕਰੋ ਉੱਥੇ।
ਮੈਨੂੰ ਉੱਥੇ ਅੱਧੇ ਘੰਟੇ ਤੁਹਾਡੇ ਦੋ ਟੈਂਕਰ ਚਾਹੀਦੇ ਨੇ, ਇੱਕ ਸੇਵਾਦਾਰ ਰੈਗੂਲਰ। ਪਾਣੀ ਦਾ ਕਿਉਂ ਆ? ਕੋਈ ਬੱਚਾ ਬਿਮਾਰ ਠਮਾਰ ਹੁੰਦਾ, ਕੋਈ ਪਰਿਵਾਰ ਬਿਮਾਰ ਠਮਾਰ ਹੁੰਦਾ, ਉਹ ਪਾਣੀ ਦਾ ਗਲਾਸ ਧੋ ਧੋ ਨਾਲ ਨਾਲ, ਇਹ ਸੇਵਾ ਦਾ ਸਮਾਂ ਹੁੰਦਾ, ਠੀਕ ਹੈ? ਇੱਥੇ ਨਹੀਂ ਆਪਾਂ ਕੋਈ ਕੁਤਾਹੀ ਵਰਤਣੀ। ਮੈਨੂੰ ਦੋ ਟੈਂਕਰ ਚਾਹੀਦੇ ਨੇ, ਨਾਲ ਤੁਹਾਡੇ ਸੇਵਾਦਾਰ, ਸਾਫ ਸਫਾਈ ਕਰਕੇ ਪਾਣੀ ਦੀ ਨਿਰਵਿਘਨ ਸਪਲਾਈ ਚਾਹੀਦੀ, ਠੀਕ ਹੈ? ਲਾ ਦਿਓ, ਚਾਰ ਲਾ ਦਿਓ, ਦੋ ਆਉਣ, ਦੋ ਜਾਣ।
ਭਰਤੀ ਗਰਾਊਂਡ ਦੇ ਵਿੱਚ ਉੱਥੋਂ ਲੈ ਜਾਈਏ ਟੈਂਕਰ ਦੋ।
ਹਾਂ ਹਾਂ, ਹੋ ਗਈ ਅੱਜ, ਖਤਮ ਹੋ ਗਈ 25 ਅੱਜ। ਭਰਤੀ ਗਰਾਊਂਡ ਤੋਂ ਸਿੱਧੇ ਤੁਸੀਂ ਕੈਂਟ ਲਵਾਓ ਜੀ ਇਮੀਡੀਏਟਲੀ।
ਸਮਾਨ ਪਹੁੰਚਾ ਦਿਓ ਆਪਦਾ ਉੱਥੇ ਬੀਡੀਪੀਓ ਆਫਿਸ ਜੋ ਮੈਂ ਲੋਕ ਪੰਜਾਬ ਵਾਟਰ।
ਮੈਂ ਕਹਿੰਦਾ